ਜਿੱਥੇ ਤੁਸੀਂ ਹੋਵੇ ਰਾਜੀ ਖੁਸ਼ੀ ਹੋਗੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਅੱਜ ਜੀ ਬਹੁਤ ਹੀ ਜ਼ਿਆਦਾ ਜਾਣੀ ਕਿ ਗਰਮੀ ਸੀਗੀ ਤੇ ਬਾਹਰ ਖੜਾ ਨਹੀਂ ਜਾਂਦਾ, ਤੇ ਅੱਜ ਪੰਜ ਵਜੇ ਆਪਾਂ ਲਾਈਵ ਫੇਰ ਹੋਵਾਂਗੇ। ਸਾਰੇ ਭੈਣ ਭਰਾਵਾਂ ਨੂੰ ਜ਼ਰੂਰ ਲਾਈਵ ਦੇ ਵਿੱਚ ਸ਼ਾਮਲ ਹੋਣਾ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਜੀ। ਤੇ ਆਹ ਕਰਮਜੀਤ ਨੇ ਪਰਮਲ ਲਏ ਆ ਜੀ ਅੱਜ, ਉਹ ਪਰਮਲ ਚੀਰਨਗੇ। ਅਸੀਂ ਲੱਗੇ ਸੀ ਚੀਰਨ, ਸਾਨੂੰ ਇਹ ਹੈ ਨਾ ਪਤਲੇ ਜਿਹੇ ਚੀਰਨੇ ਨਹੀਂ ਆਏ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਾਣੇ ਤੁਸੀਂ ਠੀਕ ਠਾਕ? ਵਧੀਆ, ਅਸੀਂ ਵਧੀਆ ਠੀਕ ਠਾਕ ਜੀ।
ਵਿੱਚ ਠੀਕ ਠਾਕ ਨੇ। ਤੇ ਅੱਜ ਕਰਮਜੀਤ ਕੌਰ ਜੀ ਲਾਈਵ ਹੋਣਗੇ, ਤੁਸੀਂ ਸਾਰਿਆਂ ਨੇ ਲਾਈਵ 'ਚ ਜੁੜਨਾ। ਤੇ ਕੱਲ ਮੈਂ ਸਮਾਂ ਲਾਇਆ, ਅੱਜ ਇਹ ਲਾਈਵ ਹੋਣਗੇ, ਭੈਣਾਂ ਨਾਲ ਗੱਲਾਂ ਬਾਤਾਂ ਕਰਨਗੇ। ਹੋਰ ਸਾਰੇ ਠੀਕ ਠਾਕ ਆ ਜੀ? ਵਧੀਆ ਜੀ, ਅਸੀਂ ਵੀ ਠੀਕ ਠਾਕ ਹੋ, ਤੁਸੀਂ ਵੀ ਠੀਕ ਠਾਕ? ਹਾਂਜੀ ਕਰਮਜੀਤ ਜੀ, ਅੱਜ ਡਿਊਟੀ ਸਾਂਭੋ ਆਪਦੀ। ਬੱਚੇ ਵੀ ਗਰਮੀ ਦੀਆਂ ਛੁੱਟੀਆਂ ਮਿਲੀਆਂ, ਬੱਚੇ ਅਜੇ ਦੋ ਦਿਨ ਤਾਂ ਚਿੱਤ ਬਣਾਉਂਦੇ ਆ, ਨਾਨਕੀ ਜਾਈਏ ਨਾ ਜਾਈਏ, ਜੀ ਲੱਗਣਾ ਕਿ ਨਹੀਂ ਲੱਗਣਾ। ਆਏ ਅਜੇ ਵਿਚਾਰ ਜੀ ਬੜੇ। ਪੰਦਰਾਂ ਤਰੀਕ ਇਹਨਾਂ ਨੇ ਮੁਕੱਰਰ ਕੀਤੀ ਹੈ ਵੀ ਪੰਦਰਾਂ ਦਸ ਤਰੀਕ ਨੂੰ ਜਾਵਾਂਗੇ। ਤੇ ਹਜੇ ਮੈਨੂੰ ਸ਼ੱਕ ਹੈ ਵੀ ਨਹੀਂ, ਦੋਵਾਂ ਦਾ ਹੀ ਮੂੰਹ ਢਿੱਲੇ ਜਿਹੇ ਆ, ਨਹੀਂ ਸ਼ੱਕ ਪੈਂਦੀ ਵੀ ਨਹੀਂ ਜਾਂਦੇ ਐਤਕੀ ਇਹ। ਨੰਨੂ ਤਾਂ ਇੱਕ ਥੋੜਾ ਜਿਹਾ ਗਈ ਸੀ ਦਿਹਾੜੀ, ਉਹ ਸ਼ਾਮ ਨੂੰ ਉਹਨਾਂ ਨੂੰ ਆਂਦੀ ਜਾ ਕੇ ਚਲੋ ਚੱਲ ਗਏ ਪਿੰਡ ਨੂੰ। ਤੇ ਮਨੀ ਡੋੜ ਬਾਂਦਰਾ ਤੋਂ ਬਾਈ ਜੀ ਤੇਰਾ ਵੀ ਬਹੁਤ ਬਹੁਤ ਧੰਨਵਾਦ। ਪੰਜ ਵਜੇ ਆਪਾਂ ਲਾਈਵ ਹੋਵਾਂਗੇ, ਸ਼ਾਮ ਨੂੰ ਨਾ
ਨੰਨੂ, ਹੱਥ ਧਵਾ ਦੇ, ਇੱਕ ਗਲਾਸ ਪਾਣੀ ਦੇ।
ਤੇ ਤੁਸੀਂ ਲਾਈਵ ਦੇ ਵਿੱਚ ਜ਼ਰੂਰ ਸ਼ਾਮਲ ਹੋ।
ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਜੀ ਮੰਮਾ ਹੋਣਗੇ ਲਾਈਵ, ਅਸੀਂ ਵੀ ਤੁਹਾਨੂੰ ਦਿਖਾਵਾਂਗੇ ਲਾਈਵ ਤੇ ਅਸੀਂ ਵੀ ਥੋੜਾ ਜਿਹਾ ਲਾਈਵ ਵਿੱਚ ਆਵਾਂਗੇ, ਨਾਲੇ ਦੋ ਤਿੰਨ ਕਮੈਂਟ ਪੜਾਂਗੇ। ਅੱਜ ਤੁਸੀਂ ਮੈਸੇਜ ਲਿਖ ਕੇ ਦਿਖਾਓ। ਤੂੰ ਤੁਸੀਂ ਸੋਹਣੇ ਨਹੀਂ ਚੱਲਦੇ ਜੀ ਆ, ਤੁਹਾਨੂੰ ਬਾਹਲੀ ਸੋਹਣੀ ਹੁੰਦੀ ਹੈ।
ਦੇਖੋ ਜੀ, ਇੱਦਾਂ ਕੱਢੀ ਹੁੰਦੀ ਹੈ ਨਾ। ਪਹਿਲਾਂ ਨਾ ਇੱਦਾਂ ਕੱਟ ਕੇ ਫਿਰ ਮਰਜ਼ੀ ਸ਼ੇਪ 'ਚ ਕਰੋ ਤੇ
ਇਹ ਚਿਪ ਚੁਪ
ਅੱਜ ਜੀ ਅਸੀਂ ਧਰ ਰਹੇ ਆ ਪਰਮਲਾਂ ਦੀ ਸਬਜ਼ੀ। ਵਧੀਆ ਗੰਢਾ ਗੁੰਡਾ ਪਾ ਕੇ ਤੜਕਾ ਲਾ ਕੇ ਬਹੁਤ ਸਵਾਦ ਬਣਦੀ।
ਜੀ ਮੈਂ ਛਿੱਲੀ ਨਹੀਂ ਗੰਢੇ।
ਇਹਨੂੰ ਛਿੱਲੀ ਜਾਂਦੀ ਗੰਢੇ। ਬਹੁਤ ਬਹੁਤ
ਦੇਖੋ ਕਿਹੋ ਜਿਹੇ ਬਣਦੇ ਆ। ਵੈਸੇ ਕਟਿਆਈ ਚ ਬਣਦੇ ਹੁੰਦੇ ਆ ਥੋੜੇ ਜਿਹੇ, ਦੇਖੋ ਕਿਵੇਂ ਬਣਦੇ ਆ।
ਨਹੀਂ ਵਧੀਆ ਉਹ ਇੱਕ ਯਾਰ
ਵਧੀਆ।
ਪਾਪਾ ਜੀ, ਟੂਟੀ ਆ ਗਈ, ਟੂਟੀ ਆ ਗਈ।
ਚਿੱਟੇ ਜਿਹੇ ਹੁੰਦੇ ਆ ਨਾ, ਚਿੱਟੇ ਜਿਹੇ ਹੁੰਦੇ ਆ। ਟੂਟੀ ਆ ਗਈ ਜੀ, ਮੈਂ ਚੱਲਿਆ ਹੁਣ ਟੂਟੀ ਕੋਲੇ ਚਲਾਉਣ ਤੇ ਹੁਣ ਜਾ ਕੇ ਚੱਲ ਲੈਣ ਦੇ, ਫੇਰ ਹਵਾ ਜਿਹੀ ਲੈਂਦੀ ਹੈ। ਚੱਲ ਲੈਣ ਦੇ ਅਜੇ, ਚੱਲ ਲੈਣ ਦੇ, ਚੱਲ ਲੈਣ ਦੇ।
ਜੀ ਪਾਪਾ ਤੇ ਗਏ ਹੁਣ ਟੂਟੀ ਕੋਲੇ।
ਚੱਲ ਬਈ ਚੱਲ ਬਈ, ਟੂਟੀ ਚੱਲੂਗੀ ਚੱਲੂਗੀ, ਚੱਲ ਚੱਲ। ਇਹਦੇ ਚ ਪਾਣੀ, ਇਹਦੇ ਚ ਯਾਰ ਮੈਨੂੰ ਸ਼ੱਕ ਆ ਮਿੱਟੀ ਪਾਉਣ ਵਾਲੀ ਹੈ ਇਹਦੇ ਚ ਮਨੀ।
ਹਾਂਜੀ ਪਾਪਾ ਜੀ।
ਆ ਵੀ ਇਹ ਅੱਡੋ ਅੱਡੀ ਨਾ ਬੂਟੇ ਕੱਟ ਕੇ ਦੂਜਾ ਪੱਟ ਕੇ ਲਾ ਦਈਏ ਨਾ ਤੇ ਬਾਹਲਾ ਇੱਕ ਥਾਂ ਲੱਗਾ ਤੇ ਜਾਂ ਇਹਨੂੰ ਇੰਨਾ ਇੰਨਾ ਭੰਨ ਦਈਏ।
ਨਹੀਂ, ਫਿਰ ਇਹਨਾਂ ਨੇ ਉੱਗਣਾ।
ਨਹੀਂ ਨਹੀਂ ਪੁੱਤ, ਇਹ ਜੜ੍ਹਾਂ ਨੂੰ ਹਵਾ ਪਊਗੀ ਫੇਰ ਚੱਲੂ ਕੰਮ ਹਨਾ। ਉਹ ਤਾਂ ਬਹੁਤ ਸੋਹਣੀ ਹੈ ਇਹ।
ਪਾਪਾ ਜੀ, ਪਾਪਾ ਜੀ, ਮੰਮਾ ਹੁਣਾਂ ਨੂੰ ਦੇਖ ਕੇ ਨਾ ਕੀ ਕਰੀ ਜਾਂਦੇ ਆ?
ਵੇਖਿਆ ਉਹ ਵਿਹਲੇ ਬੈਠੇ ਹੋਣੇ, ਗੱਲਾਂ ਮਾਰੀ ਜਾਂਦੇ ਆ।
ਹਾਂ, ਗੱਲਾਂ ਮਾਰੀ ਜਾਂਦੇ ਆ, ਵੇਖ ਕੇ ਨਾ।
ਉਹੀ ਗੱਲ ਆ, ਭੱਜ ਕੇ ਵੇਖ ਕੇ ਕੰਮ ਕਰਦੇ ਆ।
ਨਹੀਂ ਨਹੀਂ, ਕੰਮ ਕਰਦੇ ਆ।
ਹਮ ਗੰਢਾ ਵਿੱਚ ਤੈਨੂੰ ਪਤਾ ਕੀ ਹੁੰਦਾ ਹੈ? ਜੋ ਗੰਢੇ ਛਿੱਲਦੇ ਆਪਾਂ, ਅੱਖਾਂ 'ਚੋਂ ਪਾਣੀ ਨਿਕਲਣ ਲੱਗ ਜਾਂਦਾ।
ਹੰਝੂ ਆਉਣ ਲੱਗ ਜਾਂਦੇ।
ਆਏ ਰੋਣ ਲੱਗਣਗੇ। ਜੇ ਆਪਾਂ ਵਾਧੂ ਸਾਰੇ ਗੰਢੇ ਛਿੱਲਾਂਗੇ ਨਾ, ਆਪਣੇ ਅੱਖਾਂ 'ਚੋਂ ਪਾਣੀ ਆ ਜਾਊਗਾ। ਆਲੂ ਤੋਂ।
ਆ ਵੇ ਟੂਟੀ ਆ ਗਈ ਜੀ ਹੁਣ, ਚੱਲ ਪਈ ਟੂਟੀ। ਆ ਵੇਖੋ ਜੀ, ਟੂਟੀ ਚੱਲ ਪਈ।
ਹੁਣ ਮਨਵੀਰ ਭਰੂਗਾ ਪਾਣੀ। ਹਾਂ, ਆਏ ਨਹੀਂ ਕਰਨਾ, ਭਰ ਪਾਣੀ ਕਰਾ ਕੇ ਠੰਡੇ ਤੇ ਭਰ ਦੇਗਾ ਕਿ ਮੈਂ ਭਰਾਂ? ਐਨ ਮੂੰਹ ਕਰ ਇਹਦਾ, ਐਨ ਮੂੰਹ ਕਰ। ਆ ਪੂਤਨਾ ਜੀ, ਆਹ ਆਪਣਾ ਪੂਤਨਾ, ਇੱਧਰ ਵੀ ਪੂਤਨਾ ਜੀ। ਭਰ ਦੇਗਾ ਵਧੀਆ? ਹਾਂ, ਚੱਲ ਕੋਈ ਨਹੀਂ, ਚਲੋ ਚਲਾਈਏ ਬਈ, ਚਲੋ ਬਈ, ਚਲੋ। ਵਾਹ ਬਈ, ਲੈ ਬਈ।
ਛਿੱਕਾ ਲੱਗਣਾ।
ਅੱਛਾ ਅੱਛਾ, ਸਿੱਕਾ ਲੱਗੂਗਾ ਹੈਂ?
ਛਿੱਕਾ।
ਓਹੋ, ਇੰਨੇ ਦਾ ਲੰਘ ਗਏ ਵੇਲਾ। ਹੂੰ। ਚੱਲ ਬਈ।
ਮਣੀ ਬੈਟ ਕਿੱਥੇ ਤੇਰਾ? ਆਇਆ ਤਾਂ ਨਹੀਂ ਕਿੱਥੋਂ ਬੈਟ ਲੈ ਕੇ ਦੇਵਾਂ?
ਲੈ ਦੇ। ਵੱਡੇ ਤੋਂ ਮੇਰੇ ਥੱਲੇ ਆ।
ਚੱਲ ਆ ਬੈਠ ਬੈਠ ਲੈ। ਆ ਸੁੰਦਰ ਦੇ ਪਾਸੇ ਪੈਰਾਂ ਨੂੰ ਲੱਗੂ।
ਬਸ ਕੋਈ ਨਾ।
ਹਾਂ, ਕੋਈ ਨਾ ਕਰ। ਆਰੇ ਇੱਥੋਂ ਆਏ ਕਰ ਦੇ।
ਬਾਲ ਤੁਹਾਡੀ ਹੋਈ ਆ।
ਹਾਂ ਚਲੋ ਜੀ, ਉਹਨਾਂ ਚਿਰ ਆਪਾਂ ਕੰਮ ਚਲਾਉਂਦੇ ਆ। ਉਹ ਬੱਲੇ, ਨਾਲ ਤਾਂ ਬੱਚਾ ਖੇਡ ਲੂ, ਨਾਲੇ ਦੋ ਕੰਮ ਹੋਈ ਜਾਂਦੇ ਨਾਲ ਦੀ ਨਾਲ, ਠੀਕ ਹੈ ਕਿ ਨਹੀਂ? ਨਾਲੇ ਸਫਾਈ ਹੋਈ ਜਾਂਦੀ ਹੈ, ਨਾਲੇ ਬੱਚਾ ਖੇਡੀ ਜਾਂਦੇ ਆ। ਹਾਂ, ਜੀ।
ਹਾਏ।
ਲੱਭ ਗਈ?
ਨਾ।
ਲੱਭੀ ਨਹੀਂ?
ਨਾ।
ਕਿੱਧਰ ਗਈ?
ਚਲੋ ਭਾਰੀ ਬਾਲ ਮੈਂ ਖੇਡ ਲੈਂਦੇ ਹਾਂ।
ਚੱਲ ਲਿਆ ਹੁਣ ਬਾਲ ਹੋਰ ਲਿਆ ਨਵੀਂ।
ਆ ਦੇ। ਨਹੀਂ।
ਹਾਂਜੀ,
ਆ ਦੇ।
ਭਾਰੀ ਨਾ ਹੋਵੇ ਇਹ ਫੇਰ ਬੜਕੂ ਬਹੁਤ ਇਹਦਾ, ਇਹਦਾ ਬੜਕੂ ਬਹੁਤ। ਹੋਰ ਲਿਆ ਉਹ ਪਲਾਸਟਿਕ ਦੀ, ਉਹ ਇੱਥੇ ਜੇ ਡਿੱਗੀ ਸੀ ਨਾਲ ਹੀ ਉਹ।
ਯਾਰ ਬਾਲ ਲੱਭ ਰਹੀ ਯਾਰ।
ਨਹੀਂ, ਇਹ ਨਨੂ ਇਹਦੀ ਬਾਲ ਗਵਾਚ ਗਈ ਬਾਈ,
ਕਿੱਧਰ ਗਈ ਆ?
ਇੱਧਰ ਆ। ਨਹੀਂ, ਇੱਧਰ ਆ।
ਉੱਧਰ ਗਈ ਆ।
ਹੁਣ ਕਿੱਧਰ ਨੂੰ?
ਇਹਨੂੰ ਦੇਖੀ।
ਹੋ- ਹੋਰ ਬਾਲ ਲੈ ਲਾ ਬਈ।
ਇੱਥੇ ਟੱਪਾ ਪਾ ਕੇ, ਇੱਥੇ ਟੱਪਾ ਪਾ ਕੇ।
ਲੈ ਵੀ ਆ ਕੰਮ ਖਰਾਬ ਹੋ ਗਿਆ।
ਮੈਂ ਬੈਠ
ਕਿਹੜਾ ਕੰਮ?
ਉਹ ਬੁੱਕ ਗਿਆ।
ਪਹਿਲੀ ਵਾਰੀ ਮਿਲ ਗਿਆ।
ਨਾ ਬਈ, ਲੜਨਾ ਨਹੀਂ, ਲੜਨਾ ਨਹੀਂ, ਲੜਨਾ। ਫੇਰ ਆ ਮੇਰੇ ਕੋਲੇ ਹੱਥ 'ਚ ਵੇਖ ਲਓ।
ਬੈਠ ਤਾਂ ਹੁੰਦਾ।
ਕਿਹਨੂੰ ਤੂੰ ਹੌਲੀ ਹੌਲੀ ਉਹ ਪੋਕਰ ਲੈ ਚੱਕ ਕੇ ਆਪਣੀ।
ਤੇ ਬਾਲ ਕਰਾ, ਇਹਦੇ ਨਾਲ ਖੇਡਦਾ ਮੈਂ।
ਹਾਂ, ਇਹ ਲੋਹਾ ਵੱਜੂਗਾ, ਇਹ ਲੋਹਾ ਵੱਜੂਗਾ। ਚੱਲ ਬਾਲ ਕਰਾ ਦੇ ਇਹਨੂੰ, ਜਦੋਂ ਇਹ ਆਊਟ ਹੋ ਗਈ ਉਦੋਂ। ਇੱਧਰ ਆ, ਕਾਲਜ ਮੰਗਣਾ।
ਆਊਟਰ ਵੀ ਹੱਥ ਰੱਖ, ਆਊਟਰ ਵੀ ਰੱਖ।
ਆਊਟ ਕੈਚ ਆਊਟ।
ਲੈ ਕਰਾ ਕੱਟੋ।
ਕਿਹੜਾ ਕੈਚ?
ਆ ਜਿਹੜੇ ਡੱਕੇ ਡੌਲੇ ਜਿਹੇ ਹੁੰਦੇ ਨਾ, ਐ ਨਾ ਸਿੱਟਿਆ ਕਰੋ ਤੇ ਤੁਹਾਡੇ ਪੈਰਾਂ 'ਚ ਹੀ ਵੱਜਣੇ ਆ।
ਨਹੀਂ ਆਵੇ। ਅੜੇ ਆ ਜਿੱਤ।
ਆ ਥੋੜੋ ਆ।
ਰਨ ਕੱਢ ਲੈਣੀ ਮੈਂ।
ਲੈ ਕਰੇ।
ਰਨ।
ਇਹ।